ਪਿੰਡ ਫਤਿਹਪੁਰ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਹਾਲ ਵਿੱਚ ਹੈਲਥ ਕੈਂਪ ਲਗਾਇਆ ਗਿਆ, ਜਿਸ ਵਿੱਚ Doctor Nisha, community health officer, ASHA worker Kamaljit Kaur ਵੱਲੋਂ ਬੱਚਿਆਂ, ਬਜ਼ੁਰਗਾਂ ਤੇ ਔਰਤਾਂ ਦੇ ਚੈੱਕਅਪ ਕਰਨ ਤੋਂ ਬਾਅਦ ਮੁਫਤ ਦਵਾਈਆਂ ਦਿੱਤੀਆਂ ਗਈਆਂ, ਜਿਸ ਵਿੱਚ ਫ੍ਰੀ ਟੈਸਟ ਵੀ ਕੀਤੇ ਗਏ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਈ ਹੋਈ ਟੀਮ ਦਾ ਦਿਲੋਂ ਧੰਨਵਾਦ ਕੀਤਾ ਗਿਆ। ਪੱਤਰਕਾਰ ਧਰਮਵੀਰ ਸਿੰਘ ਸਦਾਨੰਦ ਦੀ ਰਿਪੋਰਟ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ, ਸ਼ੁਭ ਨਾਮ ਕੀ ਹੈ?
ਮੇਰਾ ਨਾਮ ਡਾਕਟਰ ਨਿਸ਼ਾ।
ਜੀ, ਕੀ ਕਹਿਣਾ?
ਮੈਂ ਕਮਿਊਨਿਟੀ ਹੈਲਥ ਆਫੀਸਰ ਵਜੋਂ ਕੰਮ ਕਰ ਰਹੀ ਹਾਂ ਕੰਦੋਲਾ ਡਿਸਪੈਂਸਰੀ ਦੇ ਵਿੱਚ, ਤੇ ਕੰਦੋਲਾ ਡਿਸਪੈਂਸਰੀ ਦੇ ਵਿੱਚ ਟਾਈਮਿੰਗ ਹੈਗਾ 9 ਤੋਂ 3 ਵਜੇ ਤੱਕ, ਤੇ ਉੱਥੇ ਅਸੀਂ ਟੋਟਲੀ ਫ੍ਰੀ ਮੈਡੀਸਿਨਸ ਦਿੰਨੇ ਆ। ਅਗਰ ਕਿਸੇ ਨੂੰ ਵੀ ਕਿਸੇ ਮੈਡੀਸਿਨ ਦੀ ਜ਼ਰੂਰਤ ਪੈਂਦੀ ਹੈ, ਉਹ ਆ ਕੇ ਲੈ ਸਕਦਾ। ਉਸ ਦੇ ਵਿੱਚ ਅਸੀਂ ਅਗਰ ਕਿਸੇ ਨੂੰ ਟੈਸਟ ਦੀ ਲੋੜ ਪੈਂਦੀ ਹੈ, ਬਲੱਡ ਟੈਸਟ ਦੀ ਜਾਂ ਅਲਟਰਾਸਾਊਂਡ ਦੀ ਜਾਂ ਚੈਸਟ ਐਕਸਰੇ ਦੀ ਜਾਂ ਕੋਈ ਵੀ ਐਕਸਰੇ ਹੋਵੇ, ਤਾਂ ਅਸੀਂ ਉਹਨਾਂ ਨੂੰ ਸੀਐਚਸੀ ਆਦਮਪੁਰ 'ਚ ਰੈਫਰ ਕਰਦੇ ਹਾਂ ਤੇ ਉੱਥੇ ਜਾ ਕੇ ਉਹ ਆਪਣੇ ਫ੍ਰੀ ਟੈਸਟ ਕਰਵਾ ਸਕਦੇ ਆ।
ਜੀ ਠੀਕ ਹੈ, thank you.